ਵਿਆਹ ਨਾ ਤਾਂ ਮੁੰਡੇ ਦਾ ਤੇ ਨਾ ਕੁੜੀ ਦਾ, ਵਿਆਹ ਬਈ ਇਹ ਬੱਕਰੇ ਦਾ। ਪੂਰੀ ਗੱਲਬਾਤ ਕੀ ਆ ਤੁਹਾਨੂੰ ਦੱਸ ਦਿਆਂਗੇ। ਜਿਹੜਾ ਤੁਹਾਨੂੰ ਬੱਕਰਾ ਦਿਖਾਵਾਂਗੇ, ਬੱਕਰਾ ਪੂਰੇ ਟੌਪ ਨਸਲ ਦਾ ਗਾ। ਪੰਜਾਬ ਦੇ ਵਿੱਚੋਂ ਜੇ ਆਪਾਂ ਟੌਪ ਵੀ ਕਹਿ ਦਈਏ ਤਾਂ ਵੀ ਕੋਈ ਗੱਲ ਘੱਟ ਨਹੀਂ ਹੋਊਗੀ।
ਇਹਨਾਂ ਦਾ ਜਿਹੜਾ ਫਾਦਰ ਆ ਦੋ ਵਾਰੀ ਚੈਂਪੀਅਨ ਰਿਹਾ ਤੇ ਇਹਨਾਂ ਦੀ ਮਦਰ ਹੀ ਬਹੁਤ ਚੰਗੀ ਬਲੱਡ ਲਾਈਨ ਦੀ ਹੈਗੀ ਆ, ਉਹ ਵੀ ਆਪਣੇ ਹੁਣ ਗੰਗਾ ਨਗਰ ਮੇਲੇ ਤੋਂ ਚੈਂਪੀਅਨ ਆਈ ਸੀਗੀ।
ਹਾਂ, ਹੂੰ, ਵਿਆਹ ਕਰਤਾ ਇਹਦਾ ਇੱਕ ਤਰ੍ਹਾਂ ਦਾ ਅੱਜ।
ਹਾਂਜੀ ਹਾਂਜੀ, ਵਿਆਹ ਹੀ ਹੈਗਾ ਜੀ।
ਠੀਕ ਹੈ ਜੀ।
Virsa farm.
Virsa farm ਡਾਲੇ ਕੇ ਵਾਲਿਆਂ ਨੂੰ।
ਪਰ ਇਹਦੀ ਮਾਂ ਨੂੰ ਵੀ ਦੇਖਿਆ ਗਿਆ, ਇਹਦੇ ਪਿਓ ਨੂੰ ਵੀ ਦੇਖਿਆ ਗਿਆ, ਇਹਦੇ ਪਿਛਲੇ ਚਾਰ ਪੰਜ ਖਾਨਦਾਨਾਂ ਨੂੰ ਦੇਖਿਆ ਜਾਂਦਾ ਬਈ, ਬੈਕਗ੍ਰਾਉਂਡ ਦੇਖ।
ਠੀਕ ਹੈ ਜੀ, ਬੈਕਗ੍ਰਾਉਂਡ ਦੇਖੀ ਗਈ ਆ
ਤੇ ਇਹਨੂੰ ਐਨ ਪੁੱਤਾਂ ਵਾਂਗੂ ਬੜੇ ਪਿਆਰ ਨਾਲ ਅਸੀਂ ਰੱਖਣਾ ਬਰੀਡਿੰਗ ਕਰਾਉਣ ਵਾਸਤੇ।
ਬਰੀਡਿੰਗ ਕਰਾਉਣ ਵਾਸਤੇ।
ਹਾਂਜੀ ਹਾਂਜੀ।
ਲੈ ਵੀ ਅੱਜ ਆਏ ਹੋਏਗੇ ਵਿਆਹ ਤੇ, ਪਰ ਖਾਸ ਗੱਲ ਇਹ ਹੈ ਵੀ ਵਿਆਹ ਨਾ ਤਾਂ ਮੁੰਡੇ ਦਾ ਤੇ ਨਾ ਕੁੜੀ ਦਾ, ਵਿਆਹ ਬਈ ਇਹ ਬੱਕਰੇ ਦਾ। ਪੂਰੀ ਗੱਲਬਾਤ ਕੀ ਆ ਤੁਹਾਨੂੰ ਦੱਸ ਦਿਆਂਗੇ। ਵਿਰਸਾ ਫਾਰਮ ਡਾਲੇ ਕੇ ਤਰਨ ਤਾਰਨ ਸਾਹਿਬ ਵਾਲੇ ਟਿੰਮੀ ਬਾਈ ਨੇ ਬਈ ਬੱਕਰਾ ਖਰੀਦਿਆਗਾ ਬਰਬਰੀ ਨਸਲ ਦਾ। ਤੇ ਬੱਕਰੇ ਤੇ ਜੇ ਆਪਾਂ ਪੈਸਿਆਂ ਦੀ ਗੱਲਬਾਤ ਕਰੀਏ ਤਾਂ ਬਈ ਲੱਖਾਂ ਰੁਪਈਆ ਲਾਤਾ ਨਾ, ਯਾਨੀ ਕਿ ਪੂਰੇ ਪੈਸੇ ਲਾ ਕੇ ਖਰੀਦਿਆ ਗਾ, ਕਿਉਂਕਿ ਬਈ ਬਰੀਡਰ ਟੌਪ ਦਾ ਗਾ। ਸਾਰੇ ਬੱਕਰੇ ਬਈ ਲੱਖਾਂ ਦੇ ਨਹੀਂ ਹੁੰਦੇ ਹੈਗੇ, ਪਰ ਜਿਹੜਾ ਤੁਹਾਨੂੰ ਬੱਕਰਾ ਦਿਖਾਵਾਂਗੇ, ਬੱਕਰਾ ਪੂਰੇ ਟੌਪ ਨਸਲ ਦਾ ਗਾ। ਪੰਜਾਬ ਦੇ ਵਿੱਚੋਂ ਜੇ ਆਪਾਂ ਟੌਪ ਵੀ ਕਹਿ ਦਈਏ ਤਾਂ ਵੀ ਕੋਈ ਗੱਲ ਘੱਟ ਨਹੀਂ ਹੋਊਗੀ। ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਿਆਂਗੇ ਵੀਰ ਦੇ ਨਾਲ। ਬਾਈ ਆਇਆ ਹੋਇਆ ਹੈਗਾ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਵਧੀਆ ਤਰਸੇਮ ਬਾਈ, ਤੁਸੀਂ ਸਭ ਠੀਕ ਠਾਕ ਜੀ?
ਬਹੁਤ ਵਧੀਆ, ਵਧਾਈਆਂ ਸਭ ਤੋਂ ਪਹਿਲਾਂ ਤਾਂ ਜੀ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਵੀਰ ਜੀ।
ਠੀਕ ਹੈ ਜੀ, ਦੱਸੋ ਬਾਈ ਜੀ ਕੀ ਗੱਲ ਕੀ ਹੈ ਜੀ?
ਹਾਂਜੀ, ਗੱਲਬਾਤ ਵੀਰ ਜੀ ਇਸ ਤਰ੍ਹਾਂ ਵੀ ਆਪਾਂ ਅੱਜ ਪਹੁੰਚੇ ਹੈਗੇ ਆ ਰਾਮਪੁਰਾ ਪਿੰਡ ਫਾਜ਼ਿਲਕਾ ਕੋਲ।
ਠੀਕ ਹੈ ਜੀ।
ਇੱਥੇ ਬਰਬਰੀ ਨਸਲ ਦਾ ਬਰੀਡਰ ਹੈ ਜਿਹੜਾ ਆਪਣੇ ਬੜਾ ਹੀ ਮਨਪਸੰਦ ਦਾ ਬਰੀਡਰ ਸਾਡੇ ਮਨ ਤੇ ਲੱਗਿਆ, ਤੇ ਇਹ ਬੱਬੂ ਖਾਨ ਵੀਰ ਆਪਾਂ ਨੂੰ ਬਰੀਡਰ ਦਿੰਦੇ ਨਹੀਂ ਸੀ ਤੇ ਆਪਣੇ ਬੜੇ ਹੀ ਇਹਨਾਂ ਦਾ ਫੋਨ ਕਰਿਆ ਤੇ ਉਹ ਆਪਾਂ ਨੂੰ ਸ਼ਰਮਾ ਆਪਣੇ ਵੱਡੇ ਭਰਾ, ਉਹਨਾਂ ਨੇ ਆਪਣੀ ਬਹੁਤ ਮਦਦ ਕੀਤੀ ਹੈ, ਉਹਨਾਂ ਦੀ ਹੈਲਪ ਨਾਲ ਆਪਾਂ ਬਰੀਡਰ ਖਰੀਦਿਆ।
ਹੂੰ, ਠੀਕ ਆ। ਹੂੰ ਹੂੰ, ਠੀਕ ਆ, ਠੀਕ ਆ।
ਇਹਨਾਂ ਦਾ ਜਿਹੜਾ ਫਾਦਰ ਆ ਦੋ ਵਾਰੀ ਚੈਂਪੀਅਨ ਰਿਹਾ ਤੇ ਇਹਨਾਂ ਦੀ ਮਦਰ ਹੀ ਬਹੁਤ ਚੰਗੀ ਬਲੱਡ ਲਾਈਨ ਦੀ ਹੈਗੀ ਆ, ਉਹ ਵੀ ਆਪਣੇ ਹੁਣ ਗੰਗਾ ਨਗਰ ਮੇਲੇ ਤੋਂ ਚੈਂਪੀਅਨ ਆਈ ਸੀਗੀ।
ਹਾਂ, ਹੂੰ, ਇੰਨੇ ਰੁਪਏ ਲਾਤੇ ਹਨਾ ਆਪਣੇ ਟਿੰਮੀ ਬਾਈ ਨੇ, ਕਾਰਨ ਕੀ ਆ ਬਈ ਇਹੋ ਜਿਹਾ ਬੱਕਰੇ 'ਚ ਹੈ ਕੀ ਇਹੋ ਜਿਹਾ ਨਾ, ਆਪਾਂ ਦਿਖਾਉਣ ਤੋਂ ਪਹਿਲਾਂ ਜਦੋਂ ਦੀ।
ਕਾਰਨ ਵੀਰ ਜੀ ਦੇਖੋ, ਹਰੇਕ ਬੱਕਰੇ ਚ ਆਪੋ ਆਪ ਦੀ ਗੱਲਬਾਤ ਹੁੰਦੀ ਹੈ, ਇਹਦੇ ਚ ਕੋਈ ਅਲੱਗ ਗੱਲਬਾਤ ਆਈ।
ਹਾਂ, ਠੀਕ ਹੈ ਜੀ।
ਇਹ ਬਰਬਰੀ ਨਸਲ ਦਾ ਜਿਹੜਾ ਬਰੀਡਰ ਹੈਗਾ ਜੀ, ਇਹਦੇ ਜਿਹੜਾ ਬੱਬੂ ਖਾਨ ਦੀ ਬਲੱਡ ਨੇ ਇਹ ਵੇਟ ਬਹੁਤ ਕਰਦੀ ਹੈ ਜੀ।
ਹੂੰ, ਠੀਕ ਆ।
ਇਹਨਾਂ ਦੇ ਜਿਹੜੇ ਆਮ ਬਰੀਡਰਾਂ ਤੋਂ ਬੱਚੇ ਹੋਣਗੇ, ਇਹ ਖੀਰਾ ਬੱਚਾ ਹੋਊਗਾ ਜੀ, ਉਹ ਤਿੰਨ ਆਪਣੇ ਚਾਰ ਦੰਦ ਚ ਜਾ ਕੇ ਤੇ ਇਹਨਾਂ ਦੇ ਬਰਾਬਰ ਵਜਨ ਹੁੰਦਾ ਜੀ, ਇਹ ਖੀਰਾ ਹੀ ਕਰ ਜਾਂਦਾ ਹੈ।
ਹੂੰ, ਹਾਂ ਹਾਂ, ਅੱਛਾ ਜੀ, ਇੰਨੀ ਕੁਆਲਿਟੀ ਹੈ ਜਾਣੀ ਕਿ।
ਕੁਆਲਿਟੀ ਹੈਗੀ ਹੈ ਇਹਨਾਂ ਦਾ, ਬਹੁਤ ਮਤਲਬ ਪੁਰਾਣਾ ਹੈਗਾ, ਆਪਣੀ ਬਲੱਡ ਲਾਈਨ ਚੱਲ ਰਹੀ ਹੈ।
ਹੂੰ, ਠੀਕ ਆ।
ਤੇ ਇਹਨਾਂ ਜਿਹੜਾ ਆਪਣੇ ਬੱਚਾ ਖਰੀਦਣ ਦਾ ਫਾਦਰ ਹੈ ਉਹ ਦੋ ਵਾਰੀ ਚੈਂਪੀਅਨ ਰਿਹਾ ਤੇ ਤਾਂ ਸਾਡੇ ਮਨ ਤੇ ਲੱਗ ਗਏ ਬਰੀਡਰ, ਤੇ ਇੱਕ ਸ਼ੌਂਕ ਨਾਲ ਹੀ ਖਰੀਦਿਆ ਜੀ।
ਹੂੰ, ਹਾਂ, ਠੀਕ ਆ। ਯਾਨੀ ਕਿ ਬਈ ਤੇ ਹੁਣ ਬਈ ਇਹ ਬੱਕਰਾ ਜਾਊਗਾ ਜੀ ਵਿਰਸਾ ਫਾਰਮ ਡਾਲੇ ਕੇ ਨਾ, ਟਿੰਮੀ ਬਾਈ ਦੇ ਕੋਲੇ।
ਵਿਰਸਾ ਫਾਰਮ ਟਿੰਮੀ ਬਾਈ ਦੇ ਫਾਰਮ 'ਚ।
ਹਾਂ, ਇੰਗਲੈਂਡ ਵਾਲੇ ਬਾਈ ਦੇ ਫਾਰਮ 'ਚ ਬਾਈ ਹੁਣ ਇਹ ਬੱਕਰਾ ਜਾਊਗਾ।
ਹਾਂਜੀ
ਬਾਈ ਕੋਲੇ ਲਗਭਗ ਚਾਰ ਪੰਜ ਬਰੀਡਰ ਹੈਗੇ ਆ ਨਾ ਆਲਰੇਡੀ।
ਹਾਂਜੀ, ਚਾਰ ਬਰੀਡਰ ਆਪਣੇ ਕੋਲ ਹੈਗੇ ਆ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਹੁਣ ਇੱਕ ਵੀ ਹੋਰ ਬਾਤ ਚੰਗੀ ਬਲੱਡ ਲਾਈਨ ਦੇ ਆ, ਠੀਕ ਆ।
ਲੱਖੇ ਵੀ ਸਾਰੇ ਚੰਗੀ ਬਲੱਡ ਲਾਈਨ ਦੇ ਆ ਜੀ। ਹਾਂਜੀ ਹਾਂਜੀ, ਕੋਈ ਆਪਾਂ ਮਾੜਾ ਬਰੀਡਰ ਨਹੀਂ ਰੱਖਿਆ ਜੀ, ਸਾਰੇ ਚੰਗੀ ਬਲੱਡ ਲਾਈਨ ਦੇ ਬਰੀਡਰ ਹੈਗੇ ਆਪਣੇ ਕੋਲ ਜੀ।
ਹੂੰ ਠੀਕ ਆ, ਦਿਖਾਈ।
ਇੱਕ ਆਪਣੇ ਕੋਲ ਟੇਡੀ ਪਾਕਿਸਤਾਨੀ ਬਰੀਡਰ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂ ਠੀਕ ਆ,
ਤੇ ਬਾਕੀ ਇਹ ਬਲੱਡ ਲਾਈਨ ਬੱਬੂ ਖਾਨ ਦੀ ਬਲੱਡ ਲਾਈਨ, ਇਹ ਵੀ ਬਹੁਤ ਚੰਗਾ ਬਰੀਡਰ ਆਪਾਂ ਖਰੀਦਿਆ।
ਠੀਕ ਹੈ ਜੀ।
ਹਾਂਜੀ, ਇੱਕ ਬਰੀਡਰ ਆਪਾਂ ਹੁਣ ਗਿੱਦੜਬਾਹਾ ਤੋਂ ਲਿਆ ਸੀਗਾ ਉਹ, ਹਾਂਜੀ ਉਹ ਹਾਂਜੀ ਹਾਂਜੀ, ਉਹਦੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ।
ਹਾਂ, ਉਹਦੇ ਅੱਡ ਤੋਂ ਵੀਡੀਓ ਪਾਵਾਂਗੇ ਆਪਾਂ ਉਹਦੀ ਵੀ ਹਨਾ। ਹਾਂ ਹਾਂ, ਲੈ ਵੀ ਆ ਜਾਓ ਬਈ, ਤੁਹਾਨੂੰ ਆਪਾਂ ਦਿਖਾਉਣਾ ਕਿ ਬਰੀਡਰ ਜਿਹਦੇ ਤੇ ਬਾਈ ਨੇ ਪੂਰੇ ਪੈਸੇ ਲਾ ਕੇ ਟਿੰਮੀ ਬਾਈ ਨੇ ਵਿਰਸਾ ਫਾਰਮ ਡਾਲੇ ਵਾਲੇ ਨੇ ਖਰੀਦਿਆ। ਆ ਜਾਓ ਬਾਈ। ਲੈ ਵੀ ਦੇਖੋ ਮਿੱਤਰੋ, ਕੰਮ ਆ ਜਿਹੜਾ ਵਿਆਹ ਵਾਲਾ ਹੋਇਆ ਪਿਆ ਹਨਾ, ਬੰਦੇ ਲਗਭਗ ਹੋਣਗੇ ਪੰਜਾਹ ਸੱਠ। ਕਾਰਨ ਕੀ ਆ ਨਾ, ਆਪਾਂ ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬੱਬੂ ਵੀਰ?
ਸਤਿ ਸ਼੍ਰੀ ਅਕਾਲ। ਵਧੀਆ ਜੀ, ਠੀਕ ਠਾਕ।
ਠੀਕ ਹੈ ਜੀ, ਵਧਾਈਆਂ ਸਭ ਤੋਂ ਪਹਿਲਾਂ ਤੁਹਾਨੂੰ ਜੀ।
ਤੁਹਾਨੂੰ ਵੀ ਬਾਈ ਜੀ।
ਠੀਕ ਹੈ ਜੀ, ਕਾਰਨ ਕੀ ਹੈ ਜੀ ਆਪਾਂ ਇੰਨੇ ਬੰਦੇ ਇਕੱਠੇ ਹੋ ਰਹੇ ਹਾਂ ਜੀ, ਦੱਸੋ ਪਹਿਲਾਂ ਤਾਂ।
ਇੰਨੇ ਇਕੱਠੇ ਬੰਦੇ ਆਉਣ ਦਾ ਕਾਰਨ ਆਪਾਂ ਇਹ ਬਰੀਡਰ ਸੇਲ ਕੀਤਾ ਅੱਜ ਬਾਈਆਂ ਨੂੰ।
ਹਾਂਜੀ ਠੀਕ ਹੈ ਜੀ, ਵਿਆਹ ਕਰਤਾ ਇਹਦਾ ਇੱਕ ਤਰ੍ਹਾਂ ਦਾ ਅੱਜ।
ਹਾਂਜੀ ਹਾਂਜੀ, ਵਿਆਹ ਹੀ ਹੈਗਾ ਜੀ।
ਹਾਂ, ਵਿਆਹ ਕਰਤਾ ਜੀ ਅੱਜ ਇਹਦਾ।
ਠੀਕ ਹੈ ਜੀ, ਵਿਰਸਾ ਫਾਰਮ ਡਾਲੇ ਕੇ ਵਾਲਿਆਂ ਨੂੰ।
ਵਿਰਸਾ ਫਾਰਮ ਡਾਲੇ, ਹਾਂਜੀ, ਟਿੰਮੀ ਸਰ।
ਟਿੰਮੀ ਸਾਹਿਬ।
ਠੀਕ ਹੈ ਜੀ, ਆਪਣੇ ਤੱਕ ਕਿਵੇਂ ਆਏ ਬਾਈ ਵਿਰਸਾ ਬਾਈ ਹਨਾ, ਟਿੰਮੀ ਬਾਈ?
ਵਿਰਸੇ ਬਾਈ ਸ਼ਰਮੇ ਦੀ ਮਿਹਰਬਾਨੀ ਸਾਰੀ।
ਠੀਕ ਹੈ ਜੀ।
ਬਾਈ ਸ਼ਰਮੇ ਦੇ ਥਰੂ ਇਹ ਬੱਚਾ ਆਪਾਂ ਰੱਖਿਆ ਸੀ ਆਪਣੇ ਘਰ ਲਈ, ਸ਼ੋਅ 'ਚ ਪਾਉਣ ਲਈ।
ਹੂੰ ਠੀਕ ਆ, ਠੀਕ ਹੈ ਜੀ।
ਇਹ ਬਾਈ ਸ਼ਰਮੇ ਕਰਕੇ ਫਿਰ ਬੱਚਾ ਸਾਨੂੰ ਦੇਣਾ ਪੈ ਗਿਆ।
ਆਪਾਂ ਰੱਖਿਆ ਹੋਇਆ ਸੀ ਘਰੇ, ਹੈਂ? ਠੀਕ ਹੈ, ਵੇਚਣਾ ਨਹੀਂ ਹੈਗਾ ਸੀ ਜਿਹੜੀ।
ਹਾਂਜੀ, ਰੱਖਿਆ ਸੀ। ਇਹ ਬਹੁਤ ਹਾਈ ਲੈਵਲ ਦਾ ਹੈਗਾ, ਆਪਣੇ ਵੱਡੇ ਬਰੀਡਰ ਤੋਂ ਵੀ ਚੰਗਾ ਬੱਚਾ ਹੈ।
ਹੂੰ ਅੱਛਾ, ਅੱਗੇ ਕਰਿਓ ਮਾੜਾ ਜਿਹਾ। ਲੈ ਵੀ ਬਾਈ ਕਹਿੰਦਾ ਵੀ ਰੱਖਿਆ ਹੋਇਆ ਸੀ, ਇਹ ਦੇਣਾ ਨਹੀਂ ਹੈਗਾ ਸੀ, ਪਰ ਹੁਣ ਦੇਤਾ ਜੀ ਇਹ।
ਹੁਣ ਦੇਤਾ ਬਾਈ ਸ਼ਰਮੇ ਦੇ ਕਹਿਣ ਤੇ।
ਹੂੰ ਠੀਕ ਹੈ ਜੀ, ਬਾਈ ਨਾਲ ਗੱਲਬਾਤ ਕਰਦੇ ਆ ਸ਼ਰਮੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸ਼ਰਮੇ ਵੀਰ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ? ਬਹੁਤ ਵਧੀਆ ਜੀ।
ਠੀਕ ਹੈ ਜੀ, ਦੱਸੋ ਮਾੜਾ ਜਿਹਾ ਜੀ ਇਹਦੇ ਬਾਰੇ, ਬਰੀਡਰ ਬਾਰੇ।
ਇਹਦਾ ਜੀ ਦੇਖੋ ਜੀ, ਇਹਦੇ ਫਾਦਰ ਤੋਂ ਲੈ ਕੇ ਅਸੀਂ ਦੇਖਦੇ ਆਉਣੇ ਜੀ।
ਹਾਂਜੀ।
ਵੈਸੇ ਇਹ ਪਰਿਵਾਰ ਹੀ ਬਹੁਤ ਸ਼ੌਂਕ ਰੱਖਦਾ ਜੀ, ਇਹਨਾਂ ਦੇ ਦੂਜੇ ਪਰਿਵਾਰਾਂ ਦੇ ਵਿੱਚ ਵੀ ਬੱਕਰੀਆਂ ਬਹੁਤ ਚੰਗੀਆਂ ਜੀ।
ਹੂੰ
ਸੋ ਜਦੋਂ ਇਹਦਾ ਬਾਪ ਛੋਟਾ ਜਿਹਾ ਸੀ ਉਦੋਂ ਦਾ ਅਸੀਂ ਦੇਖਦੇ ਆਉਣੇ। ਬੱਕਰੀਆਂ ਜਿਹੜੀਆਂ ਟੌਪ ਕਲਾਸ ਆ ਜੀ ਇਹਨਾਂ ਕੋਲ।
ਹੂੰ
ਇਹੋ ਜਿਹੀਆਂ ਬੱਕਰੀਆਂ ਵੈਸੇ ਕਹਿਣ ਦੀ ਗੱਲ ਹੁੰਦੀ ਹੈ, ਆਪਾਂ ਤਾਂ ਕਦੇ ਦੇਖੀਆਂ ਨੇ ਬਈ, ਜੇ ਕਿਤੇ ਦੇਖੀਆਂ ਤਾਂ ਕੋਈ ਦੱਸਿਓ ਭਰਾ ਮੇਰਾ।
ਸਹੀ ਗੱਲ ਹੈ।
ਬਹੁਤ ਹੈਵੀ ਬੱਕਰੀਆਂ ਇਹਨਾਂ ਕੋਲ।
ਹੂੰ
ਫਿਰ ਉਹਨਾਂ ਦੀ ਬਰੀਡਿੰਗ ਦੇ ਵਿੱਚੋਂ ਆ ਬੱਚਾ ਪੈਦਾ ਹੋਇਆ। ਬਾਈ ਦਾ ਮਨ ਸੀਗਾ ਇਹਨਾਂ ਨੂੰ ਸ਼ੋਅ ਲੜਾਉਣ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਾਫੀ ਸ਼ੋਅ ਵਿਨਰ ਆ ਬਈ ਇਹਨਾਂ ਦਾ ਦੂਜਾ ਬਰੀਡਰ।
ਸਹੀ ਗੱਲ ਹੈ ਜੀ,
ਫਿਰ ਇਨ ਫਿਊਚਰ ਤੁਹਾਨੂੰ ਪਤਾ ਏਜ ਦੇ ਮੁਤਾਬਕ ਯੰਗ ਏਜ ਦਾ ਬਰੀਡਰ ਹੀ ਕੰਪੀਟੀਸ਼ਨ ਦੇ ਵਿੱਚ ਪਾਉਂਦੇ ਆ।
ਸਹੀ ਗੱਲ ਹੈ ਜੀ।
ਸੋ ਬਾਈ ਹਣੀ ਅੱਗੇ ਤਿਆਰ ਕਰੀ ਜਾਂਦੇ ਸੀ ਤੇ ਬਾਈ ਟਿੰਮੀ ਦਾ ਮੈਨੂੰ ਫੋਨ ਆਇਆ, ਤੇ ਅਸੀਂ ਕਾਫੀ ਪਹਿਲਾਂ ਤੋਂ ਗੱਲ ਕਰਦੇ ਹਾਂ, ਇਹ ਨਹੀਂ ਇਕੱਲੇ ਬੱਕਰੇ ਦੇ ਲਈ ਸਾਡੀ ਗੱਲਬਾਤ ਹੁੰਦੀ ਹੈ, ਪਹਿਲਾਂ ਤੋਂ ਸਾਡੀ ਕਾਫੀ ਪੁਰਾਣੀ ਰਿਲੇਸ਼ਨ ਹੈਗੇ ਆ ਉਹਨਾਂ ਨਾਲ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਸੋ ਉਹਨਾਂ ਨੇ ਸਾਨੂੰ ਕਿਹਾ ਵੀ ਇੱਦਾਂ ਕਰਕੇ ਸਾਨੂੰ ਬਰੀਡਰ ਚਾਹੀਦਾ, ਤੇ ਮੈਂ ਬਰਬਰੀ ਦੇ ਵਿੱਚ ਇੱਕ ਬੰਦੇ ਨਾਲ ਹੀ ਜ਼ਿਆਦਾਤਰ ਆਪਣਾ ਸਰਕਲ ਹੈਗਾ ਵੀਰੇ ਬੱਬੂ ਨਾਲ।
ਠੀਕ ਹੈ, ਬੱਬੂ ਖਾਨ ਬਾਈ। ਹਾਂ।
ਹਾਂ, ਫਿਰ ਮੈਂ ਇਹਨਾਂ ਨਾਲ ਗੱਲ ਕੀਤੀ, ਫਿਰ ਇਹਨਾਂ ਨਾਲ ਮੂਹਰੇ ਰਿਕੁਐਸਟ ਕੀਤੀ। ਦੇਖੋ ਜਦੋਂ ਕੋਈ ਵੀ ਨਸਲ ਦਾ ਜਾਨਵਰ ਲੈਣਾ ਹੁੰਦਾ ਨਾ, ਉਹ ਆਪਾਂ ਕਿਸੇ ਇਨਸਾਨ ਦੇ ਘਰੋਂ ਚੀਜ਼ ਤਾਂ ਲੈਣੀ ਹੁੰਦੀ ਹੈ, ਨਾਲ ਉਹਦਾ ਟਾਈਮ ਵੀ ਖਰੀਦਣਾ ਹੁੰਦਾ, ਜਿਹੜੀ ਉਹਨੇ ਮਿਹਨਤ ਕੀਤੀ ਹੁੰਦੀ ਹੈ ਆਪਾਂ ਉਹ ਵੀ ਖਰੀਦਣੀ ਹੁੰਦੀ ਹੈ।
ਹੂੰ ਹੂੰ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ,
ਸੋ ਉਹਦੇ ਲਈ ਬਾਈ ਰਿਕੁਐਸਟ ਹੀ ਕਰਨੀ ਪੈਂਦੀ ਹੈ, ਕੋਈ ਐ ਨਹੀਂ ਪੈਸੇ ਨਾਲ ਚੀਜ਼ ਮਿਲਦੀ ਹੈ। ਫਿਰ ਬਾਈ ਨੂੰ ਕਿਹਾ ਵੀ ਇੱਦਾਂ ਕਰਕੇ ਜਾਨਵਰ ਦਿਓ, ਫਿਰ ਬਾਈ ਨੇ ਯੈਸ ਕੀਤੀ ਤੇ ਫਿਰ ਸਾਡਾ ਸੌਦਾ ਹੋਇਆ ਜੀ ਇਹਦਾ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਹੁਣ ਇਹ ਤੇ ਲਗਭਗ ਲੱਖ ਰੁਪਏ ਵਾਂਗੂ ਲੱਗ ਜੂਗਾ ਤੇ ਹਨਾ, ਸਾਰਾ ਕੁਝ ਖਰਚਾ ਖੁਰਚਾ ਹੋ ਕੇ ਜੇ ਦੇਖਿਆ ਜਾਵੇ ਤਾਂ।
ਸੋ ਇਹ ਆ ਵੀ ਹਾਂਜੀ ਹਾਂਜੀ ਵੀ ਦੇਖੋ ਆਪਾਂ ਕਲੀਅਰ ਕਰ ਦਿੰਨੇ ਆ ਵੀ ਬੜੇ ਵਾਰੀ ਮੈਂ ਜਿਵੇਂ ਉਹ ਸਾਢੇ ਸੱਤ ਲੱਖ ਵਾਲੀ ਬੱਕਰੀ ਵਾਲੀ ਗੱਲ ਵੀ ਹੋਈ ਸੀ, ਆਪਣੇ ਇੱਕ ਸ਼ੁਰੂ ਤੋਂ ਆਦਤ ਆ ਬਈ ਆਪਾਂ ਕਲੀਅਰ ਅਮਾਉਂਟ ਦੱਸਦੇ ਆ।
ਹਾਂਜੀ ਹਾਂਜੀ।
ਇਹ ਤਕਰੀਬਨ ਅੱਸੀ ਹਜ਼ਾਰ ਰੁਪਏ ਦਾ, ਅੱਸੀ ਹਜ਼ਾਰ ਪੂਰੇ ਦਾ ਬੱਕਰਾ ਵਿਕਿਆ ਹੋਇਆ ਬਈ, ਪੂਰੇ ਦਾ।
ਹੂੰ। ਅੱਸੀ ਹਜ਼ਾਰ ਦਾ ਵਿਕਿਆ ਬੱਕਰਾ। ਠੀਕ ਹੈ ਜੀ।
ਦਸ ਤੋਂ ਬਾਰਾਂ ਹਜ਼ਾਰ ਰੁਪਈਆ ਬਈ ਤਰਨ ਤਾਰਨ ਸਾਈਡ ਜਾਣਾ, ਤੁਹਾਨੂੰ ਪਤਾ ਟਰਾਂਸਪੋਰਟ ਖਰਚਾ ਪੈਣਾ ਹੀ ਆ।
ਖਰਚਾ ਲੱਗ ਜੂਗਾ।
ਜੇ ਹੁਣ ਇਹ ਪਰਿਵਾਰ ਚੱਲ ਕੇ ਆਇਆ ਉਹਦਾ ਵੀ ਖਰਚਾ ਬਈ, ਠੀਕ ਹੈ ਬਈ।
ਠੀਕ ਹੈ ਜੀ। ਖਰਚਾ ਜੀ। ਠੀਕ,
ਬਾਈ ਬੱਬੂ ਨੇ ਵੀ ਆਖਰਕਾਰ ਖਰਚਾ ਕੀਤਾ। ਇਹ ਕੋਈ ਇਹ ਨਹੀਂ ਕਿਹਾ ਜਾ ਸਕਦਾ ਵੀ ਇਹਦੇ ਵਜਨ ਨੂੰ ਦੇਖ ਕੇ ਇਹਦੇ ਤੇ ਖਰਚਾ ਕੀਤਾ ਗਿਆ।
ਖਰਚਾ ਕੀਤਾ। ਹੂੰ ਹਾਂ।
ਜੇ ਕੋਈ ਕੱਲ੍ਹ ਨੂੰ ਇਹ ਬੰਦਾ ਕਹੇ ਵੀ ਐਡੇ ਵਜਨ ਦਾ ਜਾਨਵਰ ਸਾਡੇ ਕੋਲ ਵੀ ਖੜਾ, ਪਰ ਇਹਦੀ ਮਾਂ ਨੂੰ ਵੀ ਦੇਖਿਆ ਗਿਆ, ਇਹਦੇ ਪਿਓ ਨੂੰ ਵੀ ਦੇਖਿਆ ਗਿਆ, ਇਹਦੇ ਪਿਛਲੇ ਚਾਰ ਪੰਜ ਖਾਨਦਾਨਾਂ ਨੂੰ ਦੇਖਿਆ ਜਾਂਦਾ ਬਈ ਬੈਕਗ੍ਰਾਉਂਡ ਦੇਖ ਕੇ।
ਹੂੰ। ਠੀਕ ਹੈ ਜੀ, ਬੈਕਗ੍ਰਾਉਂਡ ਦੇਖੀ ਗਈ ਆ।
ਬਰੀਡਰ ਇਹ ਨਹੀਂ ਹੁੰਦਾ ਵੀ ਮੈਂ ਇੱਕ ਬੱਕਰੀ ਰੱਖ ਲਈ ਤੇ ਉਹਦੇ ਵਿੱਚੋਂ ਜੋ ਬੱਕਰਾ ਪੈਦਾ ਹੋ ਗਿਆ ਉਹ ਬਰੀਡਰ ਤਿਆਰ ਹੋ ਜਾਊਗਾ।
ਹੂੰ ਹੂੰ। ਸਹੀ ਗੱਲ ਹੈ ਜੀ।
ਉਹਦੇ ਦੋ ਤਿੰਨ ਖਾਨਦਾਨਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਜੇ ਘੋੜੀਆਂ ਵਾਲੇ ਆਪਣੇ ਭਰਾ, ਵੱਡੇ ਭਰਾ ਜਿਵੇਂ ਬਾਈ ਬਲਵੰਤ ਆ ਚੱਕ ਹੀਰੇ ਸਿੰਘ ਵਾਲੇ ਦਾ, ਉਹ ਕਹਿੰਦਾ ਹੁੰਦਾ ਵੀ ਤਿੰਨ ਖਾਨਦਾਨ ਤਾਂ ਮਦਰ ਸਾਈਡ ਦੇ ਤੇ ਤਿੰਨ ਖਾਨਦਾਨ ਫਾਦਰ ਸਾਈਡ ਦੇ।
ਹੂੰ ਹੂੰ। ਠੀਕ ਹੈ।
ਜਦੋਂ ਤੁਹਾਨੂੰ ਪਤਾ ਹੋਣਗੇ ਫੇਰ ਹੀ ਤੁਸੀਂ ਅੱਗੇ ਕੋਈ ਰਿਜ਼ਲਟ ਦੀ ਐਕਸੈਪਟੇਸ਼ਨ ਕਰ ਸਕਦੇ।
ਠੀਕ ਹੈ ਜੀ।
ਸੋ ਇਹਦੀ ਮਦਰ ਸਾਈਡ ਤੇ ਫਾਦਰ ਸਾਈਡ ਦੋਨੇ ਮੈਨੂੰ ਬਹੁਤ ਪਤਾ ਸੀਗਾ ਇਹਦੇ ਬਾਰੇ।
ਠੀਕ ਹੈ ਜੀ।
ਸੋ ਇਹ ਫਾਦਰ ਨਾਲੋਂ ਵੀ ਪਲੱਸ ਆ ਕਿਉਂਕਿ ਹਾਈਟ ਦੇ ਵਿੱਚ ਅੱਪ ਜਾ ਵੜੂਗਾ ਬਈ, ਇਹ ਡਬਲ ਐਕਸਲ ਸਾਈਜ਼ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਆ ਉਹ ਚੀਜ਼ ਹੈ ਇਹ।
ਹੂੰ। ਠੀਕ ਹੈ ਜੀ। ਉਮਰ ਕਿੰਨੀ ਕੁ ਹੈ ਜੇ ਆਪਾਂ ਇਹਦੀ ਉਮਰ ਦੀ ਗੱਲਬਾਤ ਕਰੀਏ ਜੀ?
ਹਾਂਜੀ, ਇਹ ਚਾਰ ਦੰਦ ਲਾਏ ਆ ਜੀ ਹੁਣੇ।
ਚਾਰ ਦੰਦ ਲਾਏ, ਹਜੇ ਬੱਚਾ ਹੀ ਆ।
ਹਾਂਜੀ, ਬੱਚਾ ਜੀ, ਤਾਈਓ ਅੱਗੇ ਸੀਗਾ ਵੀ ਵੱਡੇ ਬੱਕਰਿਆਂ 'ਚ ਇਹਨੂੰ ਕੰਪੀਟੀਸ਼ਨ ਲੜਾਵਾਂਗੇ ਜੀ।
ਠੀਕ ਆ। ਬਰੀਡਿੰਗ ਆਈ ਹੈ ਤੇ ਅੱਗੇ ਜਾਂ ਫਿਰ ਹਜੇ ਤੱਕ ਲਈ ਨਹੀਂ ਹੈਗੀ ਬੱਬੂ ਬਾਈ ਨੇ? ਛੱਡਿਆ ਛੱਡਿਆ ਹੋਣਾ ਹਜੇ।
ਛੱਡੇ ਹੁਣ ਇਹ, ਕਿਉਂਕਿ ਜਿੰਨਾ ਵੱਡਾ ਜਾਨਵਰ ਆਪਾਂ ਤਿਆਰ ਕਰਨਾ ਹੁੰਦਾ ਨਾ, ਸ਼ੋਆਂ ਵਾਸਤੇ ਤਿਆਰ ਕਰਨਾ ਹੁੰਦਾ, ਉਹਨੂੰ ਥੋੜ੍ਹਾ ਜਿਹਾ ਰੋਕ ਕੇ ਬਰੀਡਿੰਗ ਲੈਂਦੇ ਆ।
ਠੀਕ ਹੈ, ਰੋਕ ਕੇ ਬਰੀਡਿੰਗ ਲੈਣਾ, ਸਹੀ ਗੱਲ ਹੈ ਜੀ।
ਹਾਂਜੀ, ਸੋ ਇਹ ਤਾਂ ਸ਼ੁਕਰੀਆ ਬਾਈ ਬੱਬੂ ਦਾ ਵੀ ਆਪਾਂ ਨੂੰ ਜਾਨਵਰ ਦਿੱਤਾ।
ਚਲੋ ਬਾਈ, ਹਾਂ ਸਹੀ ਗੱਲ ਹੈ ਜੀ, ਧੰਨਵਾਦ ਕਰਦੇ ਆ ਬਾਈ ਦਾ ਨਾ।
ਸੋ ਪ੍ਰਮਾਤਮਾ ਵਫਾ ਕਰੇ ਬਾਈ ਟਿੰਮੀ ਹਣਾ ਨੂੰ, ਉਹਨਾਂ ਦੇ ਫਾਰਮ ਨੂੰ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਦਿਖਾਈਏ ਇਹਦੇ ਅੱਗੇ ਖਾਨਦਾਨ ਵਗੈਰਾ ਜੋ ਵੀ ਹੈਗਾ ਆਪਣੇ ਕੋਲ ਹੈਗਾ ਸਾਰਾ ਕੁਝ ਬਾਈ ਜੀ।
ਸਰ ਹੈਗਾ। ਹਾਂ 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 ਬਿਲਕੁਲ ਬਿਲਕੁਲ, ਸਬੂਤ ਸਬੂਤ ਹੈ ਤਾਂ ਜੀ।
ਹਾਂ ਠੀਕ ਹੈ, ਆਇਓ ਬਾਈ ਆਪਾਂ ਦਿਖਾਉਣੇ ਆ ਨਾ। ਲੈ ਵੀ ਬੱਕਰਾ ਦਿਖਾਉਣੇ ਆ ਅੱਗੇ, ਪਹਿਲਾਂ ਆਪਾਂ ਦਾ ਪਿਓ ਆ ਨਾ ਬੱਕਰੇ ਦਾ, ਦੱਸੋ ਬਾਈ ਇਹਦੇ ਬਾਰੇ, ਫਾਦਰ ਬਾਰੇ, ਉਹਦੇ ਬਾਰੇ।
ਖੜ ਜਾ। ਹਾਂਜੀ, ਇਹ ਦੋ ਵਾਰੀ ਦਾ ਵਿਨਰ ਰਹਿ ਚੁੱਕਿਆ, ਚੈਂਪੀਅਨ।
ਅੱਛਾ ਜੀ। ਲੈ ਵੀ ਦੋ ਵਾਰ ਦਾ ਵਿਨਰ ਹੈ ਚੁੱਕਿਆ, ਦੇਖ ਸਕਦੇ ਵੇਟ ਬਹੁਤ ਹੁੰਦੀ ਹੈ ਨਾ ਆਪਣੀ ਬਰੀਡ ਦੇ ਵਿੱਚ, ਕਾਰਨ ਕੀ ਹੈ ਜੇ ਆਪਾਂ ਇਹਦੇ ਕਾਰਨ ਦੀ ਗੱਲਬਾਤ ਕਰੀਏ?
ਹਾਂਜੀ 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 ਵੇਟ ਕਾਰਨ ਦੇਖੀ ਜੀ, ਇੱਕ ਨਸਲ ਹੈਗੀ।
ਅੱਛਾ ਜੀ।
ਹਾਂਜੀ, ਨਸਲ ਦਾ ਹੁੰਦਾ ਹੈ।
ਹੂੰ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਬਰਬਰੀਆਂ ਦੇ ਉੱਤੇ ਕੰਮ ਕਰਦੇ ਨੂੰ?
ਬਰਬਰੀਆਂ ਦੇ ਕਰਦੇ ਨੂੰ ਬਾਰਾਂ ਸਾਲ ਦਾ ਮੈਨੂੰ ਹੋ ਗਿਆ।
ਅੱਛਾ,
ਸਾਡਾ ਖਾਨਦਾਨੀ ਵਿਰਸਾ ਹੀ ਹੈਗਾ।
ਠੀਕ ਆ।
ਹਾਂਜੀ, ਖਾਨ ਹਾਂਜੀ ਹਾਂਜੀ ਹਾਂਜੀ
ਖਾਨਦਾਨ ਯਾਨੀ ਕਿ ਬਰਬਰੀਆਂ ਦੇ ਵਿੱਚ ਹੀ ਖਾਨਦਾਨ ਆ। ਠੀਕ ਹੈ। ਲੈ ਵੀ ਮਿੱਤਰੋ ਬੱਕਰਾ ਦੇਖ ਸਕਦੇ ਹੋਗੇ, ਦੀ ਮਾੜਾ ਗੇੜਾ ਦੇ ਦੇ ਬਾਈ, ਇਹਦਾ ਫਾਦਰ ਆ ਬਾਈ, ਦੇਖ ਸਕਦੇ ਹੋ ਨਾ, ਯਾਨੀ ਕਿ ਇਦਾਂ ਦਾ ਹੋ ਜੂ ਅੱਗੇ ਜਾ ਕੇ ਨਾ ਉਹ।
ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਕੁ ਹੈ ਵੀਰੇ ਜੇ ਆਪਾਂ ਇਹਦੇ ਫਾਦਰ ਹੈ?
ਇਹ ਪੰਜ ਸਾਲ ਹੋ ਗਏ, ਪੰਜ ਸਾਲ।
ਪੰਜ ਸਾਲ ਦਾ ਹੋ ਗਿਆ ਹੈ।
ਹਾਂਜੀ,
ਠੀਕ ਹੈ। ਲੈ ਵੀ ਉਹ ਹਜੇ ਬੱਚੇ ਹੀ ਹੈਗਾ, ਡੇਢ ਦੋ ਸਾਲ ਦਾ ਜੇ ਉਹ, ਯਾਨੀ ਕਿ ਅੱਗੇ ਜਾ ਕੇ ਬਣ ਸਕਦਾ ਇਦਾਂ ਦਾ। Weight ਦੇਖ ਸਕਦੇ ਹੋ ਕਿੰਨਾ ਹੈਗਾ ਨਾ। ਤੇ ਬਾਕੀ ਇਹਦਾ ਖਾਨਦਾਨ ਵੀ ਜੇ ਆਪਾਂ ਬਾਕੀ ਦੀ ਗੱਲਬਾਤ ਕਰੀਏ, ਇੱਧਰ ਨਿਗਾਹ ਮਾਰ ਦਿਓ ਬਾਈ ਹਨਾ, ਕੀ ਕੀ ਹੈਗਾ ਮਾੜਾ ਜਿਹਾ ਨਾ ਇੱਕ ਵਾਰ ਆਪਾਂ ਝਾਤੀ ਮਾਰ ਦਈਏ ਜੋ ਵੀ ਹੈਗਾ ਹੈਗਾ ਦੱਸੋ ਜੀ।
ਹਾਂਜੀ, ਇਹ ਖਾਨਦਾਨ। ਹਾਂਜੀ ਹਾਂਜੀ, ਇਹ ਸਾਰੀਆਂ ਇਸੇ ਬੱਕਰੇ ਦੀਆਂ ਫੀਮੇਲ ਹੈਗੀਆਂ ਨੇ।
ਅੱਛਾ, ਜਿਹੜਾ ਹਾਂਜੀ, ਠੀਕ, ਕਿਹੜੀ ਜਿਹੜੀ ਬੈਠੀ ਹੈ ਜੀ?
ਹਾਂਜੀ, ਆਹ ਬੱਕਰੇ ਦੀ ਭੈਣ ਹੈਗੀ, ਆਹ ਸਿੰਗਾਂ ਵਾਲੀ ਜਿਹੜੀ ਬੈਠੀ। ਹਾਂਜੀ, ਇਹ ਬਾਕੀ ਫੀਮੇਲ ਸਾਰੀਆਂ ਇਸੇ ਬੱਕਰੇ ਦੀਆਂ ਹੈਗੀਆਂ ਨੇ।
ਠੀਕ ਆ, ਠੀਕ ਆ ਜੀ। ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ ਇਹ ਕੁਆਲਿਟੀ ਦੇ ਵਿੱਚੋਂ ਨਿਕਲਿਆ ਹੋਇਆ ਬੱਕਰਾ ਹੈਗਾ, ਦੇਖ ਸਕਦੇ ਹੋਗੇ ਟੌਪ ਕੁਆਲਿਟੀ ਦੀ ਹੈਗੀ। ਤੇ ਅੱਗੇ ਬੱਚੇ ਉਹਦੇ ਕਿਵੇਂ ਆਉਣਗੇ, ਗਰੰਟੀ ਰਹੂ ਆਪਣੀ, ਕਿਉਂਕਿ ਇੰਨੇ ਪੈਸੇ ਲਾਏ ਨੇ ਨਾ ਆਪਾਂ ਫਿਰ ਵੀ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਨਹੀਂ ਨਹੀਂ, ਬੱਚੇ ਬਹੁਤ ਚੰਗੇ ਆਣਗੇ ਜੀ, ਬਾਪ ਤੋਂ ਉੱਤੇ ਜਾਊਗਾ ਜੀ।
ਠੀਕ ਹੈ ਜੀ, ਉੱਤੇ ਜਾਊਗਾ ਬਾਪ ਤੋਂ ਹੈ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ ਹੁਣ ਹੁੰਦੇ ਆ ਜੀ ਵਧਾਈ ਬੱਕਰੇ ਦੀ ਹਨਾ, ਗੱਲਬਾਤ ਕਰ ਦਿਆਂਗੇ। ਬਾਈ ਜੀ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਹੈ ਜੀ, ਵਧਾਈਆਂ ਸਭ ਤੋਂ ਪਹਿਲਾਂ ਤਾਂ ਇਹ।
ਤੁਸੀਂ ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ ਵਿਰਸਾ ਫਾਰਮ ਵੱਲੋਂ ਸਾਰਿਆਂ ਨੂੰ।
ਹਾਂਜੀ ਠੀਕ ਹੈ ਜੀ। ਕਿਵੇਂ ਲੱਗਿਆ ਬੱਕਰਾ ਅੱਜ ਆਪਾਂ ਬੱਕਰੇ ਦੀ ਗੱਲਬਾਤ ਕਰੀਏ?
ਬੱਕਰਾ ਤਾਂ ਬਾਈ ਜੀ ਬਹੁਤ ਚੰਗਾ ਹਾਈ ਲੈਵਲ ਦਾ ਬੱਕਰਾ।
ਹਾਂਜੀ
ਤੁਹਾਨੂੰ ਪਹਿਲਾਂ ਬੱਬੂ ਖਾਨ ਵੀਰ ਨੇ ਦੱਸਿਆ ਵੀ ਹੈ ਵੀ ਇਹ ਕੰਪੀਟੀਸ਼ਨ ਵਾਸਤੇ ਤਿਆਰ ਕਰਿਆ ਸੀ।
ਹਾਂਜੀ, ਹਾਂ
ਇਹਨਾਂ ਸਾਨੂੰ ਬੱਕਰਾ ਪਹਿਲਾਂ ਹੀ ਫੋਨ ਕਰਿਆ ਦਿੱਤਾ। ਇਹ ਸ਼ਰਮਾ ਵੀਰ ਦਾ ਬਹੁਤ ਬਹੁਤ thanks thanks ਕਰਦੇ ਆ ਜਿਨ੍ਹਾਂ ਨੇ ਸਾਨੂੰ ਦਵਾਇਆ ਬੱਕਰਾ।
ਠੀਕ ਹੈ,
ਬਹੁਤ ਬਹੁਤ ਧੰਨਵਾਦ ਵੀਰ ਦਾ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਨਾਮ ਕੀ ਆ ਬੱਕਰੇ ਦਾ ਜੀ ਆਪਾਂ?
ਇਹਨਾਂ ਇਹਦਾ ਨਾਮ ਇਹਦਾ ਨਾਮ ਬੱਬੂ ਖਾਨ ਵੀਰ ਨੇ ਬੱਬਰ ਰੱਖਿਆ ਸੀ, ਬੱਬਰ ਹੀ, ਤੇ ਹੈ ਵੀ ਬੱਬਰ ਬਾਈ।
ਨਾਮ ਬੱਬਰ ਰੱਖਿਆ ਹੈ।
ਹਾਂਜੀ ਹਾਂਜੀ, ਬੱਬਰ ਵਰਗਾ ਹੀ ਹੈ ਬਾਈ।
ਸਹੀ ਗੱਲ, ਬੱਬਰ ਵਰਗਾ ਹੀ ਹੈ ਨਾ। ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬੜੇ ਸ਼ੌਂਕ ਨਾਲ ਪਾਲਿਆ ਬਰੀਡਰ।
ਹਾਂ ਜੀ, ਹੁਣ ਅੱਗੇ ਕਿਵੇਂ ਕਰਨਾ, ਕੀ ਗੱਲਬਾਤ ਰਹੂਗੀ ਫਿਰ ਵੀ ਹੈ ਨਾ, ਕੀ ਰਣਨੀਤੀ ਹੈ?
ਹਾਂਜੀ ਹਾਂਜੀ, ਅੱਗੇ ਇਹਨੂੰ ਬੜੇ ਸ਼ੌਂਕ ਨਾਲ ਪਾਲਣਾ ਜੀ ਫਾਰਮ ਦੇ ਵਿੱਚ। ਇਹ ਵਿਰਸਾ ਫਾਰਮ ਟਿੰਮੀ ਸਰ ਨੇ ਤੁਹਾਨੂੰ ਪਤਾ ਹੀ ਹੈ ਬਹੁਤ ਪੈਸਾ ਲਾ ਕੇ ਲਿਆ, ਤੇ ਇਹਨੂੰ ਐਨ ਪੁੱਤਾਂ ਵਾਂਗੂ ਬੜੇ ਪਿਆਰ ਨਾਲ ਅਸੀਂ ਰੱਖਣਾ ਬਰੀਡਿੰਗ ਕਰਾਉਣ ਵਾਸਤੇ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ। ਬਰੀਡਿੰਗ ਕਰਾਉਣ ਵਾਸਤੇ, ਠੀਕ ਆ।
ਹਾਂਜੀ ਹਾਂਜੀ, ਆਪਣੇ ਕੋਲ ਹੋਰ ਵੀ ਚਾਰ ਬਰੀਡਰ ਹੈਗੇ ਆ, ਸਾਰੇ ਹਾਈ ਲੈਵਲ ਦੇ ਬਰੀਡਰ ਰੱਖੇ ਆ ਜੀ।
ਹੂੰ ਠੀਕ ਆ ਜੀ। ਕਿੰਨੀਆਂ ਬੱਕਰੀਆਂ ਕਿੰਨੀਆਂ ਹੋ ਗਈਆਂ ਬਰਬਰੀ ਦੀਆਂ ਆਪਾਂ?
ਬਰਬਰੀਆਂ ਆਪਣੇ ਕੋਲ ਪੰਜਾਹ ਤੋਂ ਪਚਵੰਜਾ ਹੈਗੀਆਂ, ਪਰ ਆਪਾਂ ਤਿੰਨਾਂ ਚਾਰਾਂ ਮਹੀਨੇ ਸੌ ਬਰਬਰੀ ਕਰ ਦੇਣੀ ਹੈ।
ਹੂੰ ਸੌ ਬਰਬਰੀ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਬੱਚੇ ਬੁੱਚੇ ਹੁੰਦੇ ਆ ਵੇਚਣ ਵਾਸਤੇ ਹੁਣ ਕਾ ਹਜੇ ਫਿਲਹਾਲ?
ਹਾਂਜੀ, ਬੱਚੇ ਬੁਕਿੰਗ 'ਚ ਹੈਗੇ ਹਾਲੇ ਤੱਕ ਹੀ।
ਹਜੇ ਬੁਕਿੰਗ 'ਚ ਹੈ।
ਹਾਂਜੀ ਹਾਂਜੀ, ਬੁਕਿੰਗ ਚੱਲਦੀ ਹੈ ਭਰਾ ਜੀ।
ਠੀਕ ਹੈ। ਤੇ ਬਾਈ ਬਾਕੀ ਹੁਣ ਬਾਈ ਟੌਪ ਦਾ ਬਰੀਡਰ ਆ ਗਿਆ ਨਾ, ਤੇ ਆਪਾਂ ਪੰਜਾਬ ਦਾ ਟੌਪ ਦਾ ਬਰੀਡਰ ਆ ਇਸ ਟਾਈਮ ਨਾ ਇਹ ਬਾਈ ਜਮੀ।
ਹਾਂਜੀ ਹਾਂਜੀ, ਟੌਪ ਦਾ ਹੀ ਬਾਈ ਜੀ, ਟੌਪ ਦਾ ਹੀ। ਹਾਂਜੀ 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 ਹਾਂਜੀ
ਠੀਕ ਹੈ ਜੀ, ਫੜਾ ਦਿਓ ਬਾਈ ਰੱਸਾ ਨਾ ਬਾਈ ਨੇ। ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਤੇ ਤਾੜੀਆਂ ਮਾਰ ਦਿਓ ਬਾਈ ਨਾ ਇੱਕ ਵਾਰੀ।
ਹਾਂਜੀ ਹਾਂਜੀ,
ਲੈ ਵੀ ਵਧਾਈਆਂ ਬਾਈ ਸਾਰਿਆਂ ਨੂੰ।
ਤੁਹਾਨੂੰ ਸਾਰਿਆਂ ਨੂੰ ਵੀਰ ਜੀ, ਤੁਹਾਨੂੰ ਤੁਹਾਨੂੰ ਸਾਰਿਆਂ ਤੁਹਾਨੂੰ।
ਤੁਸੀਂ ਵੀ ਬਾਈ ਕਮੈਂਟਾਂ 'ਚ ਨਾ ਵਧਾਈ ਦੇ ਦਿਓ ਬਾਈ ਨੂੰ ਹਨਾ, ਟਿੰਮੀ ਬਾਈ ਨੂੰ, ਵਿਰਸਾ ਫਾਰਮ ਡੱਲ ਕੇ ਤਰਨ ਤਾਰਨ ਵਾਲਿਆਂ ਨੂੰ। ਬਾਕੀ ਬਾਈ ਬਰੀਡਰ ਕਰਦੇ ਅੱਗੇ ਤੇ ਇਹ ਚੱਲਿਆ ਜੀ ਹੁਣ ਤਰਨ ਤਾਰਨ ਨੂੰ, ਚੈੱਕ ਕਰ ਸਕਦੇ ਹੋ। ਬਰੀਡਰ ਬਹੁਤ ਚੰਗਾ ਬਰੀਡਰ ਆ, ਟੌਪ ਦਾ ਬਰੀਡਰ ਆ। ਹੁਣ ਇਸ ਤੋਂ ਅੱਗੇ ਦੀ ਅੱਗੇ ਬਰੀਡ ਜਿਹੜੀ ਚੰਗੀ ਤਿਆਰ ਕਰਨਗੇ ਬਾਈ ਹਨਾ।
ਹਾਂਜੀ ਹਾਂਜੀ, ਠੀਕ ਹੈ ਵੀਰ, ਧੰਨਵਾਦ ਵੀਰ ਜੀ।
ਠੀਕ ਆ ਬਾਈ, ਧੰਨਵਾਦ ਸਾਰੇ ਵੀਰਾਂ ਦਾ ਬਾਈ, ਧੰਨਵਾਦ।